ਦਾ ਇੱਥੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ ਆਹ ਦੇਖੋ ਜੀ ਕੀ ਗੰਦ ਪਾ ਛੱਡਿਆ ਇਹਨਾਂ ਨੇ।
ਤੇ ਭੈਣ ਚੋਦ ਨੇ ਜੀਣਾ ਹਰਾਮ ਕਰ ਰੱਖਿਆ ਭਰਾਵਾ ਕੀ ਕਰੀਏ ਯਾਰ।
ਸਾਨੂੰ ਇੰਨਾ ਪਰੇਸ਼ਾਨ ਕਰਿਆ, ਇੰਨਾ ਸਾਡੇ ਗੁਆੜ
ਲੈਪਟਾਪ ਘਰੇ ਪਿਆ ਸਾਰਾ ਹੀ ਕੱਢ ਦਿੰਦੇ ਆ ਰਿਕਾਰਡ।
ਕੱਢ ਦੇ ਯਾਰ ਬੂਟਾ ਡਿਲੀਟ ਦੇ ਯਾਰ ਨੂੰ ਭੈਣ ਚੋਦ।
ਗਲੀ ਸਾਡੀ ਠਿੱਠ ਕਰ ਛੱਡੀ ਇਹਨਾਂ ਨੇ।
ਹੂੰ
ਨਹੀਂ ਇਸ ਤਰ੍ਹਾਂ ਰੱਖਦੇ ਆ ਬਾਈ ਤੁਹਾਡੀ ਆ ਵੀਡੀਓ ਵੀ ਮੈਂ ਪਾਉਣੀ ਆ।
ਕਿਤੇ ਤਾਂ ਇਹਨਾਂ ਦਾ ਮੁੰਡਾ ਨਹੀਂ ਟਿਕਦਾ, ਕਦੇ ਇਹ ਆ ਵੇਖੋ ਸਾਡੇ
ਚੱਲ ਕੋਈ ਨੀ ਉਹਦਾ
ਤਾਂ ਅਸੀਂ
ਭੋਰਾ ਭਰ ਜਵਾਕਾਂ ਦਾ
ਰੱਖ ਲਾ ਫਿਰ ਜਦੋਂ
ਗਾਂਹ ਚੜਾਵਾਂਗੇ ਬਾਈ ਵੇਖੋ ਪਾਵਾਂਗੇ ਵੀ ਸਾਨੂੰ ਪ੍ਰੂਫ ਕਰੋ ਕੋਈ ਸਾਨੂੰ ਪ੍ਰੂਫ ਕਰੋ ਵੀ ਕਿਹੜਾ ਬੰਦਾ ਲੈ ਕੇ ਗਿਆ ਸਾਥੋਂ ਕਿਹੜਾ ਲੈ ਕੇ ਜਾਂਦਾ ਕਿਹੜਾ ਲੈ ਕੇ ਗਿਆ ਜਾਂ ਕਿਸੇ ਨੇ ਵੇਖਿਆ ਉਹ ਕਹਿੰਦਾ ਨਾ ਸਹੁੰ ਪਾਓ ਅਸੀਂ ਸਹੁੰ ਪਾਉਂਦੇ ਆ ਵੀ ਜੇ ਕੋਈ ਚਿੱਟਾ ਵੇਚਦਾ ਅਸੀਂ
ਵਿਰਪਾ ਪਾ ਰਹੇ ਆ। ਗਲਤੀਆਂ ਆਪ ਕਰਦੀਆਂ, ਭੁਗਤ ਭੁਗਤਾਉਂਦੇ ਆ ਦੂਜਿਆਂ ਨੂੰ। ਕਿਤੇ ਵੀ ਆ ਭੋਰਾ ਭਰ ਜਵਾਕਾਂ ਨੂੰ ਕਹਿੰਦੇ ਇਹ ਚਿੱਟਾ ਵੇਚਦੇ ਆ। ਉਹ ਮਾੜਾ ਮੋਟਾ ਸ਼ਰਮ ਕਰ ਲਓ, ਚਿੱਟਾ ਅਜੇ ਤੱਕ ਅਸੀਂ ਹੱਥ 'ਚ ਫੜ ਕੇ ਵੀ ਨਹੀਂ ਦੇਖਿਆ।
ਉਹ ਯਾਰ ਇੱਕ ਮਿੰਟ
ਬਾਈ ਸ-
ਓ ਯਾਰ
ਯਾਰ।
ਬਾਈ
ਠੀਕ ਹੈ ਗੱਲ, ਐਵੇਂ ਤੁਸੀਂ ਚਿੱਟਾ ਚਿੱਟਾ ਲਾਈ ਆ ਤੇ ਜਿਹੜੇ ਵੇਚਦੇ ਆ ਉਹਨਾਂ ਦਾ ਤੁਹਾਡੇ ਕੋਲ ਹਿੰਮਤ ਵੀ ਹੈ ਨਹੀਂ, ਉਹਨਾਂ ਦਾ ਨਾਂ ਲੈ ਦਿਓ ਤੁਸੀਂ।
ਚੁੱਪ ਕਰ ਜਾ ਮੈਂ ਕੋਈ ਨੀ
ਜੇ ਹਿੰਮਤ ਆ ਤਾਂ ਉਹਨਾਂ ਦਾ ਨਾਂ ਲੈ ਦਿਓ। ਕਿਰਪਾ ਕਰਕੇ ਬੇਨਤੀ ਹੈ ਜੀ, ਇਹ ਬੰਦਿਆਂ ਨੂੰ ਕੋਈ ਜੇ ਕੋਈ ਜ- ਜਾਗਦੀ ਜ਼ਮੀਰ ਵਾਲਾ ਹੈਗਾ ਤਾਂ ਸਬਕ ਸਿਖਾਵੇ।
ਭੈਣ ਚੋਦ ਢੇਡ ਨੇ ਜੀਣਾ ਹਰਾਮ ਕਰ ਰੱਖਿਆ ਸੀਗਾ ਯਾਰ। Hello
ਸਾਡੇ ਤਾਂ ਕੁਛ ਬੰਦੇ ਡਰਦੇ ਆ, ਕੁਛ ਬੰਦੇ ਮਤਲਬ ਵੋਟਾਂ ਵਾਟਾਂ ਦੇ ਮਾਰੇ ਹੀ ਕੁਛ ਕਹਿ ਨਹੀਂ ਰਹੇ।
hello hello hello
ਕਈ ਕੰਮ ਮਤਲਬ ਹੁੰਦਾ ਕਈਆਂ ਨੂੰ ਇਹਨਾਂ ਤੱਕ।
hello hello
ਬਹੁਤ ਕੁਛ ਆ, ਤੁਸੀਂ ਆਪ ਦੇਖੋਗੇ ਤਾਂ ਫੇਰ ਪਤਾ ਲੱਗਦਾ। ਕਹਿਣ ਨੂੰ ਕੁਛ ਹੋਰ ਹੁੰਦਾ, ਕਰਨ ਨੂੰ ਕੁਛ ਹੋਰ ਹੁੰਦਾ। ਅਤੇ ਬੇਨਤੀ ਆ ਵੀਡੀਓ ਸੁਣਿਓ, ਭੋਰਾ ਭਰ ਜਵਾਕਾਂ ਦਾ ਵਿਰਪਾ ਪੈਂਦਾ।
ਦੋਨੇ ਮੁੰਡੇ ਦੂਸਰੇ ਦੋਨੇ ਮੁੰਡੇ ਤੇ ਬੂਟਾ ਤੇ ਚਰਨਾ
ਠੀਕ ਹੈ ਜੀ, ਅਤੇ ਉਹ ਬ- ਆ ਕੇ ਆਪਦੀ ਪੁਲਿਸ ਵੀ, ਪ੍ਰਸ਼ਾਸਨ ਵੀ ਆਪਦੀ ਕਾਰਵਾਈ
ਭੈਣ ਚੋਦ ਕਰਨਾ
ਬਹੁਤ ਐਵੇਂ
ਕਰੇ। ਜੇ ਅਸੀਂ ਇਹੋ
ਉਹ ਬੇਬੇ ਚੱਲ
ਮੈਂ ਤਾਂ ਵੀਡੀਓ ਪਾਦੀਆਂ
ਜਿਹਾ ਕੰਮ ਕਰਦੇ ਹਾਂ ਤਾਂ
ਕੋ ਐ ਤਾਂ
ਵੀਡੀਓ ਮੈਂ ਕਿੱਥੋਂ ਤੇ ਜਾਂਦੀ ਆਣ ਕੇ
ਸਾਡੇ 'ਤੇ ਕਾਰਵਾਈ ਹੋਵੇ, ਜੇ ਨਹੀਂ ਤਾਂ ਫਿਰ ਇਹਨਾਂ 'ਤੇ ਹੋਵੇ।
ਦਿਆ ਲੌੜਿਆ ਭੈਣ ਚੋਦਾ ਘਰੋਂ ਕੱਢਣ ਲਿਆ ਮੈਨੂੰ ਭੈਣ ਚੋਦਾ
ਉਹ ਭਾਈ ਤੂੰ ਵਿੱਚ ਨਾ ਆ, ਇਹਨੂੰ ਪਾਸੇ ਕਰ।
ਉਹ ਤੋਂ ਤੋਂ ਗਲਤੀ ਬਣਾ ਉਂਗਲ ਉਂਗਲ ਲਾਈ ਆ ਤੈਨੂੰ ਕਿਹਨੇ ਲਾਈ ਆ?
ਤੂੰ ਉਹ ਬਾਈ ਕਿਸੇ ਨੇ ਨਹੀਂ ਲਾਈ ਹੋਣੀ ਐਵੇਂ ਐਵੇਂ ਇੱਥੇ ਲੋਕਾਂ ਨਾਲ ਲੜਵਾ ਦੂ ਯਾਰ ਵੀਰੇ ਮੈਨੂੰ ਪਤਾ ਯਾਰ
ਇੱਕ ਨਹੀਂ ਭਾਈ ਯਾਰ ਉਹ ਕਹੀ ਜਾਂਦਾ। ਨਾ ਨਾ ਕਹੀ ਜਾਂਦਾ ਭਾਈ ਯਾਰ ਉਹ
ਤੂੰ ਬਿਰਬਾ ਬਿਰਬਾ ਪਾ ਕਿਹਨੇ ਤੈਨੂੰ ਆਖਿਆ?
ਤਾਂ ਤੈਨੂੰ ਦੱਸ ਤੋਂ ਕੁਲੇ
ਉਹ ਮੇਰੇ ਨਾਲ ਤੂੜੀ ਵਾਲਾ ਡਰਾਈਵਰ ਸੀ ਯਾਰ ਉਹਨੇ ਮੋਬਾਈਲ ਫੜ ਲਿਆ ਕਹਿੰਦਾ ਵੀਡੀਓ ਬਣਾ ਕੇ ਪਾ ਦੇ ਕਹਿੰਦਾ ਜੇ ਤੁਹਾਡੀ ਲੜਾਈ ਹੈ ਹਾਂ ਉਹਦਾ ਬਾਹਰੋਂ ਆ ਡਰਾਈਵਰ ਇੱਥੋਂ ਦਾ
ਤੂੜੀ ਵਾਲੇ ਨੇ? ਕੀ ਕੀ ਨਾਂ ਉਹਦਾ? ਕਿਤੋਂ ਵੀ ਹੋਵੇ ਚੱਲ ਕੋਈ ਨਹੀਂ ਹੈ ਤਾਂ ਪੰਜਾ-
ਨਾ ਤਾਂ ਉਹਦਾ ਹੋਊਗਾ ਹੀ ਕੋਈ
ਇੱਥੋਂ ਆ ਯਾਰ ਬਾਜੇ ਖਾਨੋਂ ਇੱਥੋਂ ਐ ਨਹੀਂ ਆਪਣੇ ਪਿੰਡੋਂ
ਕੀ ਕੀ ਨਾਮ ਆ ਉਹਦਾ?
ਉਹ ਨਾ ਤਾਂ ਹੋਊਗਾ ਕੁੱਲੇ ਯਾਰ
ਐਵੇਂ ਮੈਂ ਕਹਿੰਦਾ ਵੀ ਮੈਨੂੰ ਫਲਾਣੇ ਨੇ ਕਿਹਾ ਆਪਣੇ ਪਿੰਡੋਂ ਐਵੇਂ ਪਿੰਡੋਂ ਬੈਰ ਪਵਾਦਾ ਕੋਈ ਫਾਇਦਾ ਨਹੀਂ
ਪਿੰਡੋਂ ਕਿਉਂ ਨਾ ਤਾਂ ਕਿਸੇ ਦਾ ਹੋਊਗਾ ਬ- ਬਗਾਨੇ ਪਿੰਡੋਂ ਵੀ ਹੋਊਗਾ
ਬਾਈ ਮੈਂ ਤੈਨੂੰ ਦੱਸਤਾ ਅੱਜ ਦਾ ਤੈਨੂੰ ਦੇਖ ਲਾ ਮਾਫੀ ਮੰਗ
ਤੂੰ
ਬਾ ਗਾਂ ਬਾਤ ਯਾਰ ਗਲਤੀ ਨਹੀਂ ਹੁੰਦੀ ਮੈਥੋਂ ਬਸ
ਲੈਣਾ ਠੀਕ ਹੈ ਨਾ ਹਾਂ ਹਾਂ ਤੇ ਤੋਂ ਗਾਂ ਦਾ ਬਾਈ ਸਿਆਣਾ ਹੋ ਜਾ ਉਹ ਯਾਰ ਵੀਡੀਓ ਪਾਤੀ ਯਾਰ
ਨਹੀਂ ਨਹੀਂ ਤੂੰ ਵੀਡੀਓ ਇਹਨੇ ਵੀਡੀਓ ਪਾਈ ਆ ਵੀ
ਚੁੱਪ ਹੁਣ ਨਹੀਂ ਬੋਲਣਾ
ਕਿਸੇ ਨੇ ਚੱਕ ਚਕਾ ਕੇ ਭੈਣ ਚੋਦ ਨੇ।
ਬਾ ਗਲਤੀ ਹੋ ਗਈ ਯਾਰ ਮੈਥੋਂ ਗਾਂ ਬਾਤ ਆਪਣੇ ਕਿਹੜਾ ਪ-
ਉਂਗਲਾਂ ਤੇ ਆ ਗਿਆ ਕਿਸੇ ਦੇ ਤੇ ਯਾਰ ਭੈਣ ਦੇ ਖਸਮ ਨੇ।
ਲੱਤ ਭੰਨ ਦੂੰ। ਚੁੱਪ ਓਏ ਤੂੰ ਵੀ
ਹੁਣ ਮੈਂ ਉਹੀ ਤੈਨੂੰ ਪੁੱਛਣਾ ਵੀ ਆਹ ਜਵਾਕ ਦਾ ਆਦੀ ਮੇਰਾ ਬਾਈ ਕਿਹੜੇ ਕਿਹੜੇ ਚਿੱਟਾ ਵੇਚਦੇ ਇਹਨਾਂ ਚੋਂ?
ਹਾਂ ਆ ਵੇਚਦਾ।
ਹਨਾ?
ਦੱਸ ਦੇ ਆ ਇਧਰ ਮੇਰੇ ਨਹੀਂ ਕਰ। ਆ ਚਰਨਾ ਵੇਚਦਾ ਚਿੱਟਾ?
ਨਹੀਂ।
ਆ ਜੂ ਵੀ ਨਹੀਂ ਕਰ ਜੂ ਵੀ ਨਹੀਂ ਕਰ। ਇਹ ਵੀ ਚਿੱਟਾ ਵੇਚਦਾ।
ਨਹੀਂ ਯਾਰ ਗਲਤੀ ਹੋ ਗਈ ਮੈਥੋਂ ਬਸ
ਤੇ ਆ ਬੂਟੇ ਨਹੀਂ ਕਰ ਬੂਟੇ ਆਪਦੇ ਨਹੀਂ ਵੀ ਕਰ ਬਾਈ। ਆ ਬੂਟਾ ਵੀ ਚਿੱਟਾ ਵੇਚਦਾ।
ਮੈਂ ਮੈਂ ਤਾਂ
ਨਹੀਂ ਯਾਰ ਬਸ
ਫੇਰ
ਵੇਚਦਾ ਹੋਊਂਗਾ ਮੈਂ ਤਾਂ ਵੀਡੀਓ ਬਣਾਈ ਜਾਂਦਾ ਨਾ ਹੁਣ।
ਲੈ ਬਾਈ ਇਹ ਠੀਕ ਹੈ ਨਾ ਇਦੋਂ ਬਾਅਦ ਆਪਦਾ ਬਾਈ ਬਣ ਕੇ ਕੰਟਰੋਲ 'ਚ ਰਹੀਂ ਤੈਨੂੰ ਦੱਸਤਾ ਹੁਣ ਇੰਨੇ ਬੰਦੇ ਸੁਣਦੇ ਆ
ਬਾ ਗਲਤੀ ਹੋ ਗਈ ਯਾਰ ਮੈਥੋਂ ਯਾਰ
ਕੰਨ ਫੜ ਕੇ ਇਹਦਾ ਕਰ ਦਈਏ ਇਹਦਾ।
ਕਿਉਂ ਵੀ ਮੱਦੀ ਇੰਨੇ ਇੰਨੇ ਬੰਦੇ ਗੱਲ ਸੁਣਦੇ ਆ।
ਹਾਂ?
ਕੰਨ ਫੜ ਕੇ ਗਲਤੀ ਮੰਨ।
ਇੰਨੇ ਬੰਦੇ ਗੱਲ ਸੁਣਦੇ ਆ ਇੰਨੇ ਬੰਦੇ ਗੱਲ ਸੁਣਦੇ ਆ ਤੈਨੂੰ ਦੱਸਤਾ।
ਫੜ ਕੰਨ
ਬੇਟਾ ਤੂੰ ਪਾਸੇ ਆ।
ਤੂੰ ਬਸ ਬਸ ਤੁਸੀਂ ਤਾਂ ਜਾਓ ਪੁੱਤ ਕੋਈ ਨਹੀਂ ਆਏ ਨਹੀਂ।
ਚੱਲ ਕੋਣੇ।